ਹਾਂਜੀ ਦੀਪੂ ਭਾਜੀ।
ਹਾਂਜੀ ਹਾਂਜੀ।
ਹਰਦੀਪ ਸਰ, ਹੈਪੀ, ਗੁਰਪ੍ਰੀਤ ਕਾਕਾ, ਅੱਜ ਦਾ ਆਪਣਾ ਸਵਾਲ ਆ।
ਹਾਂਜੀ। ਹਾਂਜੀ।
ਸੌਖਾ ਵੀ ਬਹੁਤ ਆ, ਜਿਹੜੇ ਬੰਦੇ ਦਿਮਾਗ ਲਾ ਲੈਂਦੇ ਆ, ਕਈਆਂ ਲਈ ਟਫ ਵੀ ਹੋ ਸਕਦਾ ਆ।
ਠੀਕ ਹੈ।
ਆ ਜਾਓ ਭਾਈ, ਆ ਥੱਲੇ ਦੇਖਿਓ, ਲਾਗੇ ਲਿਆਓ। ਆ ਆਪਾਂ ਤੀਰ ਬਣਾਤਾ ਇੱਕ।
ਹਾਂਜੀ ਹਾਂਜੀ।
ਠੀਕ ਆ ਜੀ, ਆਹ ਦੇਖ ਲਓ, ਨਾਰਮਲ ਆਪਾਂ ਦੇਸੀ ਤਰੀਕੇ ਨਾਲ ਕੰਮ ਦੇ ਉੱਤੇ ਤੀਰ ਬਣਾਤਾ। ਇਹਦੇ ਉੱਤੇ ਤਿੰਨ ਮੂਵ ਕਰਨੇ ਆ, ਤਿੰਨ ਵਾਰੀ ਜਿਹੜੀ ਚੀਜ਼ ਨੂੰ ਮਰਜ਼ੀ ਛੇੜ ਲਓ,
ਹੂੰ
ਆ ਬੱਲੀ ਨੂੰ ਛੇੜ ਲਓ, ਫੱਟਿਆਂ ਨੂੰ ਛੇੜ ਲਓ। ਮੰਨ ਲਾ ਤੀਰ ਦੀ ਡਾਇਰੈਕਸ਼ਨ ਇੱਧਰ ਨੂੰ ਆ ਨਾ, ਦੇਖਿਓ, ਆ ਦੇਖੋ ਇੱਧਰਲੇ ਪਾਸੇ ਨੂੰ ਆ, ਇਹਦੀ ਡਾਇਰੈਕਸ਼ਨ ਇੱਧਰ ਨੂੰ ਹੋ ਜਾਣੀ ਚਾਹੀਦੀ ਹੈ।
ਹੂੰ ਅੱਛਾ, ਇਹਦੀ ਡਾਇਰੈਕਸ਼ਨ ਐ ਨੂੰ ਕਰਨੀ ਹੈ?
ਹਾਂਜੀ, ਤੇ ਹੁਣ ਕਰੋ।
ਦੂਜੇ ਪਾਸੇ ਨੂੰ ਚੀਜ਼ਾਂ ਤਿੰਨ ਛੇੜਨੀਆਂ ਹੈ।
ਤਿੰਨ ਤਿੰਨ ਮੂਵ ਕਰਨੇ ਆ, ਦੇਖੋ ਕਰਕੇ ਹੁਣ
ਚੱਲ ਬਈ, ਚੱਲ ਜੀ।
ਕਰੋ ਵੀ ਟਰਾਈ
ਨਹੀਂ, ਹੁਣ ਸੋਚੀਏ ਤਾਂ ਸੀ।
ਨਹੀਂ, ਹਾਂ, ਫਿਰ ਸੋਚਣਾ।
ਸੋਚਣ ਦਾ ਟਾਈਮ ਥੋੜਾ ਇੰਨਾ ਹੁੰਦਾ ਹੈ, ਕਰਿਆ ਜਾਂਦਾ ਪਤਾ ਲੱਗਣਾ।
ਜਾਣੀ ਤਿੰਨ ਚੀਜ਼ਾਂ ਦੇ ਵਿੱਚ ਆਪਾਂ ਇਹਨੂੰ ਇਹ ਇਹ ਇਹਨੂੰ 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 ਵੀ ਛੇੜ ਸਕਦੇ ਹਾਂ।
ਤਿੰਨ ਤਿੰਨ ਮੂਵ ਕਰਨੇ ਆ, ਜੋ ਮਰਜ਼ੀ ਛੇੜ, ਜਿਹਨੂੰ ਮਰਜ਼ੀ ਛੇੜ।
ਮਤਲਬ ਆਹ ਕੱਲੀ ਕੱਲੀ ਇੱਕ ਦੋ ਹਨਾ।
ਚੀਜ਼ ਆਹੀ ਬਣਨੀ ਚਾਹੀਦੀ ਹੈ
ਹਾਂ,
ਹਾਂ, ਮੂੰਹ ਉਹਦਾ ਉਧਰ ਨੂੰ ਆ, ਇਹਦਾ ਮੂੰਹ ਇੱਧਰ ਨੂੰ ਹੋ ਜਵੇ,
ਤੇ ਇਹਦੇ ਪਿੱਛੇ
ਤੀਰ ਐ ਨੂੰ ਹੋਣਾ ਚਾਹੀਦਾ ਨਾ।
ਤੀਰ ਇੱਧਰ ਨੂੰ ਹੋ ਜਵੇ ਜਾਂ ਇੱਧਰ ਨੂੰ ਤੀਰ ਇੱਧਰ ਨੂੰ ਹੋ ਜਵੇ।
ਤੇ ਗੁਰਪ੍ਰੀਤ ਪੈ- ਪੈਰ ਪਰੇ ਕਰੀਏ ਉਧਰੇ, ਪੈਰ ਪਰੇ ਕਰਦੇ।
ਹੱਥ ਵੱਲ ਛੇੜੋ ਉਹਨੂੰ, ਕੋਈ ਚੱਕਰ ਨਹੀਂ, ਛੇੜ ਕੇ ਕਰੋ ਸੈੱਟ ਕਰ।
ਅਗਰ ਛੇੜ ਸੀ ਦਾ ਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭਰਾ ਸਾਡੇ ਭਰਾ ਨੂੰ ਕਰ
ਪੈਰ ਆਪਣਾ ਦੇਖਣ ਦੇ।
ਉਹ ਰੁਕ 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 ਰੁਕ।
ਇੱਕ ਮਿੰਟ ਪਾ ਤੂੰ ਦੂਸਰਾ ਦੇ।
ਇੱਕ ਮਿੰਟ ਰੁਕ ਜਾਓ, ਇਹਨੂੰ ਕਰ ਲੈਣ ਦੇ।
ਇੱਕ
ਇਹ ਤਾਂ ਪਹਿਲਾਂ ਵੀ ਤਾਂ ਇੱਧਰ ਨੂੰ ਸੀ।
ਨਹੀਂ ਨਹੀਂ, ਅੱਧਾ ਹੈ।
ਨਹੀਂ ਨਹੀਂ, ਇੱਧਰ ਨੂੰ ਸੀ ਪਹਿਲਾਂ ਹਨਾ।
ਇਹ ਤਾਂ ਇੱਧਰ ਨੂੰ ਹੀ ਸੀਗਾ,
ਸੇਮ ਹੋ ਗਿਆ ਫਿਰ ਤਾਂ।
ਹਾਂ
ਇਹ ਤਾਂ ਤੀਰ
ਤੀਰ ਦਾ ਪਹਿਲਾਂ ਹੀ ਮੂੰਹ ਐ ਨੂੰ।
ਹਾਂ,
ਉਧਰ ਨੂੰ ਹੀ ਸੀ,
ਇਹ ਮੂੰਹ ਉਧਰ ਨੂੰ ਕਰਨਾ।
ਮੂੰਹ ਇੱਧਰ ਨੂੰ ਕਰਨਾ।
ਮੂੰਹ ਇੱਧਰ ਨੂੰ ਕਰਨਾ ਆਪਾਂ।
ਹਾਂਜੀ, ਤੁਸੀਂ ਫੇਲ ਹੋ ਗਏ।
ਕਰਦੇ ਹੋ ਫੇਰ ਉੱਤੇ
ਰੁਕ ਜਾ, ਰੁਕ ਜਾ ਫੇਰ, ਰੁਕ ਜਾ, ਰੁਕ ਜਾ ਫਿਰ,
ਕੰਦਾ ਇੱਕ ਮੈਂ ਲੋਕੀ ਕਹਿੰਦੇ ਭਿਆਲ ਆਇਆ।
ਜਾ
ਲਾ ਲੈਣਾ ਆਪਾਂ ਫੇਰ ਦਿਮਾਗ।
ਹਾਂ ਹਾਂ, ਕੋਸ਼ਿਸ਼ ਕੀਤੀ ਹੈ। ਨਹੀਂ, ਬਹੁਤ ਵਧੀਆ,
ਕੋਸ਼ਿਸ਼ ਕੀਤੀ ਆ, ਚਲੋ ਏਦਾਂ ਹੀ ਆ।
ਵਧੀਆ ਕੋਸ਼ਿਸ਼ ਹੈ ਜੀ।
ਚਲੋ ਜੀ ਦੀਪੂ ਜੀ ਕਰੋ, ਤੁਸੀਂ ਵੀ ਦੇਖੋ ਮਾੜਾ
ਕੋਸ਼ਿਸ਼ ਕਰਨੀ ਚਾਹੀਦੀ ਆ।
ਚੱਲ ਗੁਰਪ੍ਰੀਤ, ਤੂੰ ਤੂੰ ਕਰ ਮੇਰਾ ਭਰਾ।
ਜਿਹਾ ਟਰਾਈ ਕਰਕੇ।
ਇਹ ਤੀਰ ਉੱਧਰ ਨੂੰ ਹੋਣਾ ਚਾਹੀਦਾ।
ਰੁਕੋ ਫਿਰ, ਉਹ ਜਗ੍ਹਾ ਘੱਟ ਆ ਉਧਰ।
ਜਗ੍ਹਾ ਆਪਾਂ ਉਧਰ ਨੂੰ ਕਰ ਦਿੰਦੇ
ਇਹਨੂੰ
ਹਾਂ, ਉਧਰ ਨੂੰ ਕਰੋ,
ਆ,
ਇਹ- ਇਹਨੂੰ ਕਰ ਲਓ ਥੋੜਾ ਜਿਹਾ,
ਉਧਰ ਨੂੰ ਕਰੋ। ਹੈ
ਸਰ, ਜਦੋਂ ਤੂੰ ਕਹਿਣਾ ਇੱਧਰ ਹੀ
ਜਿੱਦਾਂ
ਸਾਡਾ ਗੱਬੇ ਨੂੰ
ਬਣਨਾ ਹੈਗਾ।
ਜਿੱਦਾਂ ਕਹਿੰਦੇ ਆ।
ਨਹੀਂ ਨਹੀਂ, ਦੇਖ ਲੈਂਦੇ ਹਾਂ।
ਸਹੀ ਆ, ਏਦਾਂ ਗੱਲ ਸਹੀ ਆ, ਉਹਦੀ ਗੱਲ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਇੱਥੇ
ਇਹ
ਹਾਂਜੀ ਦੇਖੋ
ਕਰ ਲਓ।
ਕਿੱਥੇ ਰੱਖਿਆ? ਨਹੀਂ ਹੋ ਜਾਣਾ ਵਾ।
ਹਾਂਜੀ,
ਕਰੋ ਫਿਰ।
ਹੋ ਗਿਆ।
ਕਰੋ ਕਰੋ ਜੀ।
ਇੱਕ ਮੂਵ ਹੋ ਗਿਆ,
ਹਾਂਜੀ।
ਏਦਾਂ ਹੋ ਗਿਆ ਨਾ ਇਹ।
ਫੇਰ ਸੇਮ ਹੀ ਇੱਧਰ ਨੂੰ ਚਲੋ, ਮੂੰਹ ਫੇਰ ਉੱਧਰ ਨੂੰ।
ਹਾਂ, ਉਹ ਉਹ ਹੋ ਜਾਣਾ, ਉੱਧਰ ਨਹੀਂ ਹੋ ਜਾਣਾ।
ਹਾਂਜੀ।
ਨਹੀਂ ਨਹੀਂ, ਆਹੋ ਸੱਚ।
ਹਾਂਜੀ, ਕਰੋ ਕਰੋ।
ਠੀਕ ਹੈ।
ਦੋ ਤਿੰਨ ਹੋ ਗਏ ਆ, ਤੀਰ ਤਾਂ ਬਣਿਆ ਨਹੀਂ।
ਇਹ ਤੀਰ ਦੇ ਦੂ ਦੋ ਪਾਸੇ ਨੂੰ ਇਹਦੀ ਡਾਇਰੈਕਸ਼ਨ
ਹਾਂ, ਤੀਰ ਨਹੀਂ ਬਣਿਆ।
ਹਾਂ, ਇਹ ਦੋਏ ਦੋਏ ਮੂੰਹ ਚੱਲ ਗਏ।
ਚਲੋ ਜੀ ਫੇਰ ਕਰੋ ਉਦਾਂ ਹੀ ਰੱਖੋ ਇਹਨੂੰ।
ਹੁਣ ਹਰਦੀਪ ਸਿੰਘ ਤੁਹਾਡੇ ਜੀਐਸ ਤੋਂ
ਮੈਂ
ਹਰਦੀਪ ਦੇਖ,
ਆਇਆ ਜੀ।
ਦੇਖ ਰਿਹਾ ਮੈਂ ਪਹਿਲੇ
ਕਰੋ ਟਰਾਈ ਦਾ ਹੱਥ ਕਰੋ ਇੱਕ ਵਾਰੀ
ਦੀਪ ਕਰਦਾ ਸੀ, ਸਾਰੀ
ਹਾਂ ਹਾਂ,
ਕਰਕੇ ਦੇਖੋ, ਕਰੋ
ਕਲਾਸ ਚ ਹੁਸ਼ਿਆਰ ਹੁੰਦਾ ਸੀ।
ਹੁਣ ਮੈਂ ਲੈ ਗਿਆ।
ਕਰਤਾ ਨਹੀਂ, ਟਰਾਈ ਕਰਨ ਚ ਕੀ ਆ। ਹੋ ਗਿਆ ਹੋ ਗਿਆ, ਨਹੀਂ ਦੇਣਾ ਅਸੀਂ ਨਹੀਂ ਤਾਂ
ਯਾਨੀ ਬਣਨਾ ਸੇਮ, ਬਣਨਾ ਸੇਮ ਚਾਹੀਦਾ ਜਿੱਦਾਂ ਬਣਿਆ।
ਆ ਮੂੰਹ ਉੱਧਰ ਨੂੰ ਚਾਹੀਦਾ।
ਸੇਮ। ਜੇ ਆਪਣੇ ਤੋਂ ਨਹੀਂ ਹੋਇਆ ਕੋਈ ਗੱਲ ਨਹੀਂ, ਆਪਾਂ ਛੱਡ ਦੇਣਾ, ਆਪਣੇ ਦਰਸ਼ਕ ਆਪਾਂ ਨੂੰ ਦੱਸੂਗੇ।
ਦੱਸਣਗੇ ਕਿੱਦਾਂ ਬਣਨਾ।
ਅੱਛਾ ਜੀ,
ਹਾਂਜੀ ਉੱਪਰ ਦੋ ਹੋ ਗਿਆ ਜੀ ਮੂਵ,
ਚਲੋ ਫਿਰ ਤਾਂ ਅਸੀਂ ਇਦਾਂ ਹੀ ਕੋਸ਼ਿਸ਼ ਕਰ ਸਕਦੇ ਹਾਂ।
ਇਹ ਦੋ ਹੋ ਗਏ।
ਦੋ ਹੋ ਗਏ ਆ, ਤਿੰਨ ਹੋ ਗਏ।
ਇਹ ਤੀਜਾ ਹੋ ਗਿਆ,
ਹੋਇਆ ਕੁਛ ਨਹੀਂ ਹੋਇਆ,
ਨਹੀਂ ਹੈ।
ਪਰ ਪਿਛਲਾ ਫਿਰ ਉਹ ਬਹੁਤ ਦੂਰ ਹੈ।
ਫੇਰ ਉਦਾਂ ਹੀ ਕਰ ਦਿਓ ਹੁਣ। ਹੁਣ ਤਾਂ ਹਾਂਜੀ, ਦੇਖੋ ਕੋਈ ਵਿਚਾਰ ਕਰਕੇ
ਹੈਪੀ ਪਾ, ਤੁਸੀਂ ਦੇਖੋ ਮਾੜਾ ਜਿਹਾ,
ਜੇ ਤਾਂ ਕੋਈ ਕਰ ਸਕਦਾ ਠੀਕ ਆ।
ਕਿਉਂਕਿ ਤੁਸੀਂ ਅੱਜ ਤੱਕ ਕਾਫੀ ਸਵਾਲ ਹੱਲ ਕੀਤੇ ਆ।
ਨਹੀਂ, ਦੋ ਫੱਟੇ ਨੂੰ ਜਦੋਂ ਆਪਾਂ ਏਦਾਂ ਕਰਨ ਤਾਂ ਦੋ ਮੂਵ ਗਿਣੇ ਜਾਣੇ ਆ।
ਯਾਰ, ਤਿੰਨ ਵਾਰੀ ਛੇੜਨਾ ਆ।
ਨੋ ਥੋੜੇ ਗਣੇ।
ਤੇ ਦੋ ਫੱਟੇ ਨੂੰ ਛੇੜੇ ਇੱਕੋ ਵਾਰੀ ਹੋ ਗਿਆ।
ਤਿੰਨ
ਹਾਂ, ਅੱਛਾ।
ਉਹਦਾ ਇੱਕੋ ਹੀ।
ਅੱਛਾ, ਛੇੜਨਾ ਛੇੜਨਾ ਤਿੰਨ ਵਾਰੀ ਆ।
ਯਾਰ, ਤਿੰਨ ਚੀਜ਼ਾਂ ਛੇੜਨੀਆਂ ਬਸ,
ਛੇੜਨਾ ਤਿੰਨ ਵਾਰੀ ਆ।
ਤਿੰਨ
ਇੱਕ,
ਔਰ ਚੀਜ਼ਾਂ ਤਿੰਨ
ਚੀਜ਼ਾਂ ਛੇੜਨੀਆਂ
ਦੋ, ਤਿੰਨ,
ਛੇੜਨੀਆਂ।
ਯਾਰ, ਤੇ ਤਿੰਨ ਵਾਰ ਨਹੀਂ, ਤਿੰਨ ਚੀਜ਼ਾਂ ਛੇੜਨੀਆਂ ਵਾ।
ਇਧਰੋਂ ਚੱਕ ਲੈ, ਤਿੰਨ ਮੂਵ ਕਰਨੇ ਆ।
ਮਤਲਬ ਤਿੰਨ ਚੀਜ਼ਾਂ ਛੇੜਨੀ, ਤਿੰਨ ਵਾਰ ਨਹੀਂ ਭਾਜੀ ਨਾ ਮਤਲਬ।
ਆਹੋ, ਤਿੰਨ ਮੂਵ ਕਰਨੇ ਆ ਮਤਲਬ।
ਤਿੰਨ ਚੀਜ਼ਾਂ ਛੇੜਨੀਆਂ।
ਨਹੀਂ ਤਾਂ ਏਦਾਂ ਆ, ਜੇ ਆਪਾਂ ਨੂੰ ਨਹੀਂ ਪਤਾ ਲੱਗਦਾ ਆਪਾਂ ਦਰਸ਼ਕਾਂ ਲਈ ਛੱਡ ਦਾਂਗੇ।
ਛੇੜਨੇ ਤਿੰਨ ਹੀ ਆ ਨਾ?
ਤਿੰਨ, ਹਾਂਜੀ। ਫੇਰ ਦੇਖੋ,
ਨਹੀਂ, ਦੋ ਮਿੰਟ ਲਾਓ ਜੇ।
ਇੱਕ ਛੇੜ ਲਿਆ ਜੀ।
ਇੱਕ ਹੋ ਗਿਆ ਜੀ।
ਹੂੰ।
ਸਹੀ ਆ। ਇਹ ਹੋ ਗਿਆ ਦੂਜਾ ਹੈ।
ਦੋ, ਚਾਰ,
ਆਹ ਕੰਮ ਔਖਾ ਹੋ ਗਿਆ। ਆਹ ਹੋ ਗਿਆ ਤੀਜਾ। ਉਹ ਇੱਕ ਵੱਧ ਗਈ ਫਿਰ।
ਉਹ ਇੱਕ ਰਹਿ ਗਿਆ। ਹੂੰ।
ਉਹ ਨਹੀਂ, ਉਹਨੂੰ ਚੱਕ ਕੇ ਉੱਧਰ ਰੱਖ, ਸਹੀ ਆ।
ਹੋ ਗਿਆ,
ਤਿੰਨ ਹੋ ਗਿਆ ਮੂਵ।
ਤਿੰਨ ਹੋ ਗਏ ਆਲਰੇਡੀ ਮੂਵ।
ਹੋ ਗਿਆ।
ਹੋ ਕਿੱਦਾਂ ਗਿਆ ਭਾਜੀ?
ਇੱਕ, ਦੋ,
ਨਹੀਂ ਯਾਰ, ਦੋ ਹੋਏ ਆ।
ਚੱਪ। ਤਿੰਨ ਹੋਏ।
ਤਿੰਨ ਹੋ ਗਏ, ਤਿੰਨ ਹੋ ਗਏ।
ਤਿੰਨ ਹੋ ਗਿਆ।
ਕਿੰਨਾ ਬਣਾ? ਇੱਕ ਮਿੰਟ, ਇੱਕ ਮਿੰਟ, ਸਹੀ ਸਹੀ ਬਣ ਗਿਆ।
ਉਹ ਯਾਰ, ਤਿੰਨ ਹੋ ਗਏ ਆ।
ਹੁਣ ਲੱਗ ਗਿਆ ਪਤਾ।
ਬਣਿਆ ਦਿਮਾਗ ਏਦਾਂ ਕਰਦਾ ਕਰ ਕਰ।
ਇੱਕ ਹੈ ਨਾ, ਇਦਾਂ ਕਿਦਾਂ
ਦੁਬਾਰਾ
ਯਾਰ, ਉਹ ਉਹ ਵੀ ਚਲਾਏ ਨਾ ਭਾਜੀ।
ਇਹ ਇੱਧਰ ਨੂੰ ਸੀਗੇ ਭਾਜੀ, ਇਹ ਪਿੱਛਾ
ਜਾਂ ਤੀਰ ਬਣਾ ਦੇ ਬਸ। ਲੈ, ਆਹ ਤੀਰ ਬਣ ਗਿਆ।
ਇਹ ਏਦਾਂ ਪਈ ਸੀ, ਮੈਂ ਇਹਦੀ ਇੱਕ ਮੈਂ ਇਹਦੀ ਇੱਕੋ ਸਾਈਡ ਚੱਕ ਕੇ
ਹਾਂ, ਚਲੋ ਹੁਣ।
ਹਾਂ, ਇੱਕ ਮਿੰਟ।
ਤੀਰ ਬਣਾਇਆ ਇਹਦਾ।
ਇਹ ਕਿੱਦਾਂ ਦੀ ਬਣਾਇਆ ਸੀ ਤੂੰ ਪਹਿਲਾਂ?
ਮੈਂ ਵੀ ਸੋਚ ਆਈ ਮੜੀ ਜੀ ਮੇਰੇ
ਵੈਸੇ ਵਾਲੀ ਬਣ ਗਿਆ, ਮੈਨੂੰ ਵੀ ਪਹਿਲਾਂ ਨਹੀਂ ਬਣ ਗਿਆ,
ਬਣ ਗਿਆ, ਬਣ ਗਿਆ,
ਮੇਰੇ ਵੀ ਨਹੀਂ ਆਈ ਸੀ
ਬਣ ਗਿਆ,
ਬਣ
ਬਣ
ਦਿਮਾਗ 'ਚ।
ਗਿਆ।
ਗਿਆ।
ਬਣ ਗਿਆ।
ਮੈਂ ਇਦਾਂ ਚੱਕਿਆ ਸੀਗਾ ਨਾ।
ਇੱਕ,
ਇੱਕ, ਹਾਂ ਆ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮੂਵ ਤੇ ਆਹ ਦੂਜਾ ਮੂਵ।
ਇਹ
ਆ, ਨਹੀਂ ਨਹੀਂ, ਏਦਾਂ ਨਹੀਂ ਹੋਣਾ।
ਨਹੀਂ ਨਹੀਂ ਨਹੀਂ, ਇਹਨੂੰ ਚੱਕ ਕੇ ਇੱਧਰ ਰੱਖੋ।
ਏਦਾਂ ਛੱਡ ਦੇ, ਛੱਡ ਦੇ।
ਇਹ ਦੂਜਾ ਮੂਵ
ਆਹ ਦੇਖੋ ਜੀ, ਦੂਜਾ ਮੂਵ ਹੋ ਗਿਆ।
ਦੂਜਾ ਮੂੰਹ, ਹਾਂ ਹਾਂ
ਤੇ ਆਹ ਤੀਜਾ ਮੂਵ
ਆਹ ਲਓ ਜੀ, ਤੀਜਾ
ਹਾਂ, ਦੂਜਾ ਮੂੰਹ, ਹਾਂ।
ਹੋ ਗਿਆ ਜੀ, ਹੋ ਗਿਆ,
ਇੱਥੇ ਆਈ ਸੀ ਦਿਮਾਗ 'ਚ।
ਹੋ ਗਿਆ। ਇਹ ਚ ਪਰ ਏਦਾਂ ਕਿ
ਹੋ ਗਿਆ।
ਵਧੀਆ ਹੋਇਆ।
ਇਹ ਪੰਜਾਹ ਪਰਸੈਂਟ ਦਿਮਾਗ ਦੀਪੂ ਦਾ ਆ,
ਹਾਂ,
ਹੂੰ।
ਬਾਕੀ ਬੰਦਿਆਂ ਦਾ ਥੋੜਾ ਮਤਲਬ ਉਹਨਾਂ ਨੂੰ ਵੀ
ਸਾਰਾ
ਬਾਕੀ ਸਾਰਿਆਂ ਦਾ ਪੰਜਾਹ ਦਾ, ਇਕੱਲੇ ਦਾ ਪੰਜਾਹ ਆ।
ਹਿਸਾਬ ਲੱਗ ਗਿਆ। ਹਾਂਜੀ, ਚਲੋ ਜੀ, ਹੋ ਗਿਆ। ਸਾਨੂੰ ਉਮੀਦ ਨਹੀਂ ਸੀਗੀ ਕਿ
ਨਹੀਂ, ਵਧੀਆ ਹੋ ਗਿਆ।
ਕਰ ਸਕਣਗੇ,
ਹੋਵਾਂਗਾ।
ਹੋ ਗਿਆ।
ਪਰ ਹੋ ਗਿਆ।
ਦਰਸ਼ਕਾਂ ਤੇ ਨਹੀਂ ਛੱਡਿਆ, ਦਰਸ਼ਕ ਦੇਖ ਸਕਦੇ ਆ।
ਦੇਖ।
ਧੰਨਵਾਦ।